ਅੱਜ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਮੰਡੀ ਲਾਧੂਕਾ ਬੱਸ ਸਟੈਂਡ ਦੇ ਨਜ਼ਦੀਕ ਵਾਪਰਿਆ ਭਿਆਨਕ ਹਾਦਸਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਜ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਉਸ ਵਕਤ ਭਿਆਨਕ ਸੜਕ ਹਾਦਸਾ ਵਾਪਰਿਆ, ਜਦੋਂ ਜਲਾਲਾਬਾਦ ਤੋਂ ਆ ਰਿਹਾ ਇੱਕ ਕੈਂਟਰ ਓਵਰਟੇਕ ਕਰਨ ਲੱਗਿਆਂ ਇੱਕ ਸਰੀਏ ਵਾਲੇ ਖੜ੍ਹੇ ਟਰੱਕ ਦੇ ਵਿੱਚ ਜਾ ਵੱਜਿਆ। ਇਸ ਹਾਦਸੇ ਦੌਰਾਨ ਕੈਂਟਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਏ। ਇਸ ਹਾਦਸੇ ਦੀ ਇਤਲਾਹ ਮਿਲਣ ਦੇ ਤੁਰੰਤ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਹਾਦਸੇ ਵਾਲੀ ਜਗ੍ਹਾ ਤੇ ਆ ਪਹੁੰਚੀ। ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਹਾਦਸਾ ਸੜਕ ਤੇ ਖੜ੍ਹੇ ਟਰੱਕ ਕਾਰਨ ਵਾਪਰਿਆ ਹੈ, ਜਿਸ ਵਿੱਚ ਕੈਂਟਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਏ। ਪੁਲਿਸ ਮੁਲਾਜ਼ਮਾਂ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਦਿਨ ਬਾਏ ਦਿਨ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਭਿਆਨਕ ਸੜਕ ਹਾਦਸੇ ਵਾਪਰ ਰਹੇ ਨੇ। ਲੋਕਾਂ ਵੱਲੋਂ ਇਸ ਰੋਡ ਨੂੰ ਹੁਣ ਬੰਦੇ ਖਾਨੀ ਸੜਕ ਕਿਹਾ ਜਾ ਰਿਹਾ ਹੈ। ਤਾਂ ਤੁਸੀਂ ਵੀ ਦੇਖੋ ਇੱਕ ਵਾਰ ਇਸ ਸੜਕ ਹਾਦਸੇ ਦੀਆਂ ਤਸਵੀਰਾਂ।
ਹਾਦਸਾ ਵਾਪਰਿਆ ਜੀ?
ਇਹ ਜੀ ਇੱਕ ਘੋੜਾ ਖੜਾ ਸੀਗਾ, ਇਹਦਾ ਰਾਹਗੀਰਾਂ ਦੇ ਦੱਸਣ ਮੁਤਾਬਕ ਆ ਵੀ ਉਹ ਚਾਹ ਪੱਤੀ ਲੈਣ ਗਿਆ ਇੱਕ ਆਪਣਾ ਟਰੱਕ ਰੋਕ ਕੇ ਘੋੜਾ। ਇਹ ਉਧਰੋਂ ਆ ਰਿਹਾ ਸੀ, ਪਤਾ ਨਹੀਂ ਤੇ ਨੀਂਦ ਆਈ ਅੱਜ ਕੁਛ ਵੀ ਹੋਇਆ, ਇਹ ਗੱਡੀ ਮਗਰੋਂ ਵੱਜੀ ਇਹਦੇ ਵਿੱਚ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
ਇਹ ਫਾਜ਼ਿਲਕਾ ਦੱਸਦੇ।
ਕੀ ਕਾਰਨ ਮੰਨਦੇ ਹੋ ਇਸ ਵਿੱਚ ਹੋ ਸਕਦਾ? ਕਿਸ ਦੀ ਗਲਤੀ ਹੋਵੇ?
ਕਾਰਨ ਤਾਂ ਇਹੋ ਹੀ ਮੰਨਦੇ ਆ ਜਿਹੜਾ ਰੋਡ ਦੇ ਉੱਪਰ ਲਾ ਕੇ ਜਿਵੇਂ ਕੋਈ ਕੋਈ ਪਾਣੀ ਲੈਣ ਚਲਾ ਜਾਂਦਾ, ਕੋਈ ਇਵੇਂ, ਅਸੀਂ ਤਾਂ ਇਹੋ ਹੀ ਇਹਨਾਂ ਨੂੰ ਕਹਿੰਦੇ ਆ ਵੀ ਆਪਦਾ ਕਿਤੇ ਸਾਈਡ ਤੇ ਜਿਵੇਂ ਪਾਰਕਿੰਗ ਹੁੰਦੀ ਹੈ ਜਾਂ ਕਿਵੇਂ ਹੋਟਲ ਹੁੰਦਾ ਜਾਂ ਪੈਟਰੋਲ ਪੰਪ ਹੁੰਦਾ, ਉੱਥੇ ਆਪਦੇ ਜੋ ਪਾਣੀ ਭਰਨਾ, ਜੋ ਵੀ ਕੰਮ ਕਰਨਾ, ਉੱਥੇ ਸਾਈਡ ਤੇ ਲਾ ਕੇ ਆਪਦਾ ਕੀਤਾ ਜਾਵੇ।
ਠੀਕ।
ਤੇ ਪਹਿਚਾਣ ਹੋਈ ਹੈ ਕਿੱਥੋਂ ਦਾ ਰਹਿਣ ਵਾਲਾ ਜਾਂ ਕੋਈ ਗੱਲ?
ਇਹ ਫਾਜ਼ਿਲਕਾ ਦਾ ਦੱਸਦੇ ਜੀ।
ਕੱਲਾ ਸੀ ਜਨਾਬ ਹੋਰ ਵੀ ਸੀ?
ਨਹੀਂ, ਇਕੱਲਾ ਹੀ ਸੀ।
ਠੀਕ ਹੈ।
ਮੌਕੇ ਡੈਥ ਹੋ ਗਈ ਹੈ।
ਹਾਂਜੀ।
ਜੀ ਉਹ ਹਾ- ਹਾਦਸਾ ਵਾਪਰਿਆ ਹੈ, ਕਿਸ ਤਰ੍ਹਾਂ ਹੋਇਆ ਜੀ ਹਾਦਸਾ?
ਹਾਂਜੀ, ਇੱਥੇ ਘੋੜਾ ਟਰੱਕ ਖੜਾ ਸੀ ਆਪਣੇ ਇੱਥੇ ਜਿੱਥੇ ਆਪਣੀ ਗੱਡੀ ਖੜੀ ਹੈ, ਤੇ ਉਹ ਗੱਡੀ ਲੋਡ ਸਿੱਧੂ ਹੀ ਆ ਰਹੀ, ਪਿੱਛੋਂ ਸਪੀਡ ਸੀ ਕਹਿੰਦੇ ਬੰਦੇ ਦੱਸਦੇ ਇੱਥੇ, ਤੇ ਉਹ ਆ ਕੇ ਉਹਦੇ ਪਿੱਛੇ ਵੱਜੀ ਨਾ। ਅੱਗੋਂ ਜਿਵੇਂ ਓਵਰਟੇਕ ਕਰਦਾ ਪਿਆ ਸੀ, ਸਾਹਮਣੋਂ ਕੋਈ ਚੀਜ਼ ਆ ਗਈ, ਕੋਈ ਕੈਂਟਰ ਸੀ, ਪਤਾ ਨਹੀਂ ਕੁਝ ਸੀ, ਉਹ ਓਵਰਟੇਕ ਤਾਂ ਹੋਇਆ ਨਹੀਂ, ਉਹ ਪਿੱਛੇ ਪਿੱਛੇ ਵੱਜੀ। ਗੱਡੀ ਸਪੀਡ ਹੋਣ ਕਰਕੇ ਉਹ ਗਾਂਹ ਤੁਰ ਗਈ ਜੀ। ਇਹ ਬੰਦੇ ਨੇ ਡਰਦੇ ਮਾਰੇ ਆਪਦੀ ਗੱਡੀ ਨੂੰ ਛਾਲ ਮਾਰੀ, ਉਹ ਇਹਦੇ ਆਪਦੇ ਪਿੱਛੇ ਵਾਲੇ ਟਾਇਰ ਥੱਲੇ ਆ ਗਿਆ।
ਇਹ ਗੱਡੀ ਖੜੀ ਦੇ ਵਿੱਚ ਵੱਜੀ ਹੈ ਜੀ?
ਹਾਂਜੀ ਹਾਂਜੀ, ਉਹ ਗੱਡੀ ਅਸੀਂ ਇੱਥੇ ਚੌਂਕੀ ਲਵਾਤੀ ਹੈ, ਜਿਹੜਾ ਘੋੜਾ ਇੱਥੇ ਖੜਾ ਸੀਗਾ ਉਹ ਚੌਂਕੀ ਲਵਾਤਾ।
ਤੇ ਪਤਾ ਲੱਗਿਆ ਜੀ ਕਿੱਥੋਂ ਦਾ ਜਿੰਦੀ ਮੌਤ ਹੋਈ ਹੈ ਜੀ?
ਹਾਂਜੀ, ਫਾਈਲ ਕਿਹਦਾ ਦੱਸ, ਫਾਈਲ ਕਿਹਦਾ ਹੈ ਜੀ? ਫਾਈਲ ਕਿਹਦਾ ਜੀ? ਉਹ ਆ ਗਏ, ਉਹਨਾਂ ਦੇ ਮਾਲਕ ਆ ਗਏ, ਉਹ ਲੈ ਗਏ ਆ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ ਹਾਂਜੀ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਇਸ ਤੋਂ ਅੱਗੇ ਦੀ ਚੌਕੀ ਵਾਲੇ ਸੰਭਾਲਣਗੇ, ਸਾਡਾ ਤਾਂ ਇੰਨਾ ਹੀ ਕੰਮ ਸੀਗਾ ਵੀ ਅੱਗੇ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਚੌਕੀ ਵਾਲੇ ਕਰਨਗੇ ਜਿਹੜਾ ਥਾਣਾ ਲੱਗਦਾ ਹੈ।
ਜੀ। ਠੀਕ।